ਗਿੱਪੀ ਬਾਈ ਜੀ ਦਾ thank you, ਜਿਨ੍ਹਾਂ ਨੇ ਮੇਰੇ 'ਤੇ ਇੰਨਾ ਵਿਸ਼ਵਾਸ ਕੀਤਾ, ਔਰ thank you sorry audience ਦਾ ਜਿਹੜੇ ਮੈਨੂੰ ਦੇਖਣ ਆਉਂਦੇ, ਇੰਨਾ ਪਿਆਰ ਦਿੰਦੇ, ਔਰ thank you ਤੁਹਾਡੇ ਭਰਾਵਾਂ ਦਾ, ਤੁਹਾਡੇ ਸਾਰੇ ਜਿੰਨਾ ਮੀਡੀਆ ਮੇਰੀ ਬਹੁਤ ਸਪੋਰਟ ਕਰਦਾ। ਮੈਨੂੰ ਕਦੇ ਵੀ ਨਿਰਾਸ਼ਾ ਨਹੀਂ ਹੋਈ, ਮੈਨੂੰ ਕਦੇ ਵੀ ਇਹ ਨਹੀਂ ਹੋਇਆ ਵੀ ਜੇ ਕਿਤੇ ਜਿਹੜਾ ਉਹ ਥੰਮ ਜਿਹਾ ਲਾਉਂਦੇ ਹੁੰਦੇ ਆ ਵੀ ਐਨੇ ਕਿਹਨੂੰ ਕੀ ਕਿਹਾ, ਉਹ ਜਿਹੜੇ ਲਾਉਂਦੇ ਆ ਨਾ, ਮੈਂ ਉਹਨਾਂ ਨੂੰ ਕਹਿੰਦਾ ਨਾ ਵੀਰੇ ਐਂ ਤਾਂ ਲਾਉਂਦੇ, ਕਹਿੰਦੇ ਨਹੀਂ ਭਾਜੀ ਤੁਹਾਡਾ ਨਹੀਂ ਲਾਉਂਦੇ, ਹੈ ਨਾ।
ਹੂੰ ਹੂੰ
ਇੱਕ
ਉਹ ਇਸ ਕਰਕੇ ਮੈਂ ਜਿਹੋ ਜਿਹਾ ਮੈਂ ਹੈਗਾ, ਮੇਰੇ ਨਾਲ ਸਾਰੇ ਉਵੇਂ ਹੀ ਵਰਤਦੇ ਆ ਔਰ ਬਹੁਤ ਪਿਆਰ ਦਿੰਦੇ ਆ।
ਭਾਜੀ, ਦੇਸੀ ਬੰਦਾ ਦੇਸੀ ਜ਼ਿੰਦਗੀ 'ਚ ਹੋਣਾ ਚਾਹੀਦਾ।
ਸਰ, ਫਿਲਮ ਵਿੱਚ
ਮੇਰੇ ਸਾਹ ਜਿਵੇਂ ਤੁਸੀਂ ਰਹਿੰਦੇ ਹੋ ਤਾਂ ਤੁਹਾਡਾ ਜਿਵੇਂ ਕਰੈਕਟਰ ਹੁੰਦੇ ਨੇ, ਇੱਕਦਮ ਬੰਦੇ ਨੂੰ ਨਾ ਅੰਦਰ ਉਹ ਲੱਗਦਾ ਯਾਰ ਬੰਦਾ ਤਾਂ
ਨਹੀਂ, ਹਾਂ ਨਹੀਂ, ਆਪਾਂ ਦੇਸੀ ਹਾਂ, ਆਪਾਂ ਪੰਜਾਬ ਵਾਲੇ ਹਾਂ, ਇੱਥੋਂ ਦੇ ਰਹਿਣ ਵਾਲੇ।
ਬਈ ਕਹਿੰਦੇ ਪੰਮੇ ਨੂੰ ਪੰਮੀ ਦਾ ਦੁੱਖ ਲੱਗਿਆ ਸੀ, ਕਹਿੰਦੇ ਅਖੀਰਲੇ ਦਿਨ ਇਹ ਨੰਬਰ ਆਈਡੀ ਮੰਗੀ।
ਅੱਛਾ, ਉਹ ਨਹੀਂ, ਉਹ ਤਾਂ ਚੌੜ ਵਾਲੀਆਂ ਗੱਲਾਂ ਨਹੀਂ।
ਹਾਂਜੀ,
ਮੇਰੇ ਨਾਲ ਤੁਹਾਨੂੰ ਲੱਗਦਾ ਵੀ ਮੈਨੂੰ ਕਿਸੇ ਪੰਮੀ ਪੁੰਮੀ ਦੀ ਭਾਲ ਹੋਣੀ ਆ?
ਇਹ ਤੁਸੀਂ ਦੱਸ ਸਕਦੇ ਹੋ।
ਆਪਾਂ ਤਾਂ ਬਾਈ ਜੀ ਵਰਗੇ ਤੇ ਜੱਗੇ ਜੁੱਗੇ ਵਰਗੇ ਲੱਭੀ ਦੇ ਵੀ ਕਿਹੜੇ ਬੰਦੇ ਗਲਤ ਕੰਮ ਕਰਦੇ ਉਹ ਭੜਕਾਈਏ।
ਮੈਂ ਸਵਾਲ
ਠੋਕਣ ਠਕਾਣ ਵਾਲਾ ਕੰਮ ਬਾਈ ਜ਼ਿਆਦਾ ਹੈ।
ਪ੍ਰਿੰਸ ਭਾਈ, ਕੋਟਕਪੂਰਾ ਕਿੰਨਾ ਕੁ ਅੰਦਰ ਤੁਹਾਡੇ?
ਹਾਂ, ਕੋਟਕਪੂਰਾ ਤੁਸੀਂ ਮੇਰੀਆਂ ਫਿਲਮਾਂ ਦੇਖੋ, ਹਰੇਕ 'ਚ ਜੌੜੀਆਂ ਚੱਕੀਆਂ ਦਾ ਨਾਂ ਹੁੰਦਾ, ਹਰੇਕ 'ਚ ਇੰਟਰਵਿਊ 'ਚ ਕੋਟਕਪੂਰੇ ਦੀ ਗੱਲ ਹੁੰਦੀ ਆ। ਅਤੇ ਕੋਟਕਪੂਰੇ 'ਚ ਮੈਂ ਜੰਮਿਆ ਪਲਿਆ, ਕੋਟਕਪੂਰੇ ਦੇ ਮੇਰੇ ਯਾਰ ਮਿੱਤਰ ਆ, ਮੇਰੇ ਨਾਲ 8-10 ਜਣੇ ਹੁਣ ਰਹਿੰਦੇ ਆ ਜਿਹੜੇ ਉਹ ਕੋਟਕਪੂਰੇ ਦੇ ਹੀ ਆ, ਮੇਰੇ ਮੁਹੱਲੇ ਦੇ ਮੇਰੇ ਯਾਰ ਹੀ ਆ ਜਿਹੜੇ 20-20 ਸਾਲ ਪੁਰਾਣੇ ਬੇਲੀ, 25-25 ਸਾਲ।
ਸਰ, ਜਿੱਦਾਂ ਕਰੈਕਟਰ ਫਿਲਮ ਵਿੱਚ ਹੈ, ਉੱਦਾਂ ਦਾ ਕਰੈਕਟਰ ਲਾਈਫ ਵਿੱਚ ਵੀ ਹੈ, ਜ਼ਬਰਦਸਤ ਵਾਲਾ ਇੱਕਦਮ ਨਿਰਾਲੇ
ਰੀਅਲ
ਨਹੀਂ, ਹੁਣ ਨਹੀਂ
ਵਾਲਾ।
ਜ਼ਿੰਦਗੀ 'ਚ ਠੋਕਣ ਠਕਾਣ ਦਾ ਕੰਮ, ਜਿਵੇਂ ਕਹਿੰਦੇ
ਹੈ।
ਇਹ ਪਹਿਲਾਂ
ਨਾ,
ਨਹੀਂ ਨਹੀਂ
ਸੀ।
ਸਿੱਧੀ ਗੱਲ ਹੈਗੀ ਹੈ, ਰੀਅਲ ਜ਼ਿੰਦਗੀ ਠੋਕਣ ਠਕਾਣ ਦਾ ਕੰਮ ਹੈਗਾ।
ਕੋਈ ਕੋਈ ਨਾਮ ਬਈ, ਕਾਲਜ ਟਾਈਮ ਦੀ ਕੋਈ ਗੱਲ ਹੋਵੇ।
ਨਹੀਂ ਨਹੀਂ, ਹੁਣ ਨਹੀਂ। ਉਹ ਕਾਲਜ ਟਾਈਮ ਵੈਸੇ ਸਾਡਾ 40-45 ਜਣਿਆਂ ਦਾ ਗਰੁੱਪ ਹੁੰਦਾ ਸੀਗਾ ਅਤੇ ਥੀਏਟਰ ਕਰਦੇ ਸੀ ਅਸੀਂ, ਅਤੇ ਵੈਸੇ ਹੀ ਕਹਿ ਦਿੰਦੇ ਸੀ ਵੀ ਕਲਾਕਾਰ ਕਾਵਾਂ ਵਾਂਗੂ ਇਕੱਠੇ ਹੋ ਜਾਂਦੇ ਆ, ਅਤੇ ਨਾ ਹੀ ਕਿਸੇ ਨੂੰ ਮਾੜਾ ਕਹਿੰਦੇ ਸੀ, ਨਾ ਹੀ ਘਵਾਉਂਦੇ ਸੀ, ਅਤੇ ਬਸ ਮਾਹੌਲ ਫੀਲਿੰਗ ਜਿਹੀ 'ਚ ਰਹੀਦਾ ਸੀਗਾ ਵੀ ਠੀਕ ਆ, ਫਿਲਮੀ ਸੀਗੇ ਸ਼ੁਰੂ ਤੋਂ ਅਸੀਂ।
ਜਿਵੇਂ ਨਵਾਜ਼ੁਦੀਨ ਸਿੱਦੀਕੀ ਨੇ ਕਿਹਾ ਕਿ ਮੈਂ ਜਦੋਂ ਦਾ ਆਇਆ ਨਾ ਕੱਬੇ ਜਿਹੇ ਰੋਲ ਮਿਲਨੇ, ਪਰ ਮੇਰੀ ਇੱਛਾ ਸੀ ਕਿ ਮੈਂ ਰੋਮਾਂਟਿਕ ਰੋਲ ਐ ਪੂਰੇ ਦੂਜੇ ਲੋਟ ਬਣ ਕੇ ਆਵਾਂ।
ਨਹੀਂ ਆ ਹੁਣ ਗਾਂਹ ਹੋ ਰਹੀ ਸੈਕਟਰ
ਅੱਛਾ।
ਰੋਮਾਂਟਿਕ ਐਦਾਂ ਸੈਟਿੰਗ ਚ
ਸੈਕਟਰ 17, ਸੈਕਟਰ 17 ਸ਼ੁਰੂ ਹੋ ਰਹੀ ਹੈ। ਤੁਸੀਂ warning 'ਚ ਮੇਰੇ ਛੱਲਾ ਵੀ ਪਾਇਆ ਦੇਖਿਆ ਹੋਊਗਾ, ਇਹ ਤਾਂ ਹੀ ਰੱਖਿਆ ਹੋਇਆ, ਬਾਈ ਕਹਿੰਦੇ ਅਗਲੀ ਵਿੱਚ ਪੰਮੇ ਦਾ ਰੋਮਾਂਸ ਦਿਖਾਉਣਾ
ਅੱਛਾ।
ਓ
ਅੱਛਾ ਪ੍ਰਿੰਸ ਬਾਈ ਜੀ, ਜਿਵੇਂ gippygrewal ਜੀ ਕਹਿ ਰਹੇ ਸੀਗੇ ਕਿ ਕੈਰੈਕਟਰ ਨੂੰ ਅੰਡਰਸਟੈਂਡ ਕਰਕੇ ਉਸ 'ਚ ਅਡੈਪਟੇਸ਼ਨ ਨੂੰ ਥੋੜਾ ਟਾਈਮ ਲੈ ਲੈਂਦੇ ਹੋ,
ਕਿਆ
ਜੀ।
ਰੋਮਾਂਟਿਕ ਕੈਰੈਕਟਰ ਲਈ ਟਾਈਮ ਲੱਗੇਗਾ, ਨਹੀਂ ਲੱਗੇਗਾ?
ਨਹੀਂ ਨਹੀਂ, ਉਹਦੇ ਨਾ ਰਿਹਰਸਲ, ਜੇ ਰਿਹਰਸਲ ਕੀਤੀ ਹੁੰਦੀ ਮੰਗਣਾ ਹੀ ਨਹੀਂ ਸੀ।
ਰਿਹਰਸਲ ਕੀਤੀ ਹੋਈ ਹੈ ਸਰ? ਸਰ
ਬਈ ਤੁਸੀਂ
ਜਿਹੜੀ ਚੀਜ਼ ਦੇਖੋ, ਜਦੋਂ ਭੁੱਖ ਲੱਗੀ ਹੁੰਦੀ ਨਾ ਤੇ ਬੇਹੀ ਰੋਟੀ ਵੀ ਸਵਾਦ ਲੱਗਦੀ ਆ, ਇਸ ਕਰਕੇ ਕੋਈ ਐ ਨਹੀਂ।
ਸਰ ਸਰ ਇੱਕ ਹਾਂ ਬਿਲਕੁਲ, ਉਹ ਨਿਰਮਾ ਵਾਲਾ ਸਰ, ਨਿਰਮਾ ਵਾਲਾ।
ਇੱਕ ਦੋ ਡਾਇਲੋਗ ਜ਼ਰੂਰ ਕਰਿਓ, ਜ਼ਰੂਰ ਜ਼ਰੂਰ ਡਾਇਲੋਗ ਜ਼ਰੂਰ। ਪੰਮੇ ਵਾਲਾ,
ਪੰਮੇ ਦੇ ਮੰਜੇ ਤੇ ਆ ਕੇ
ਹਾਂ,
ਹਾਂ, ਪੰਮੇ ਮੰਜੇ ਲਈ ਜਿਹੜੀ ਗੱਲ 'ਚ।
ਬੈਠਦਾ ਨਾ ਕੋਈ, ਫਿਰ ਉਹਨੂੰ ਕਿਹੜਾ ਜਵਾਬ ਦੇ ਦਿਓ।
ਓਕੇ। ਕਹਿੰਦਾ ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ? ਬੈਠੇ ਹੋ ਵੀ ਨਾ, ਗੋਲੀ ਐਸੀ ਥਾਂ ਤੇ ਮਾਰੂੰਗਾ ਵੀ ਸੱਜੇ ਪੁੜੇ ਨਾਲ ਖੱਬਾ ਪੁੜਾ ਮੈਚ ਨਹੀਂ ਹੋਣਾ।
ਬਈ ਇਹ
ਕਹਿੰਦਾ ਸ਼ੁਕਰ ਕਰ ਤੂੰ ਗੋਲੀ ਨਾਲ ਮਰ ਗਿਆ, ਨਹੀਂ ਤਾਂ ਤੇਰੇ ਗੁਲਾਬੀ ਕੱਛਾ ਪਵਾ ਕੇ ਉਹਦੇ ਪਿੱਛੇ ਲਿਖਣਾ ਸੀਗਾ ਜੀ ਆਇਆਂ ਨੂੰ।
ਹੂੰ ਹੂੰ ਇੱਕ ਵਾਸ਼ਿੰਗ ਵਾਲਾ ਤੇ ਸੀਟੀ,
ਇੱਕ ਸੀਟੀ ਵਾਲਾ ਵੀ ਦੇ ਦਿਓ।
ਆ ਮੈਂ ਕਿਹੜਾ ਗੇਜੇ ਵਾਂਗੂ, ਮੈਂ ਕਿਹੜਾ ਗੇਜੇ ਨਾਲੋਂ ਘੱਟ ਆ ਬਾਈ ਜੀ। ਮਾਰਿਆ ਜੱਗਾ ਠੋਕਿਆ, ਲੀਲੀ ਫੀਲੀ ਭੜਕਾਏ, ਤਾਂ ਹੀ ਤਾਂ ਮੈਨੂੰ ਕਹਿੰਦੇ ਆ Pamma washing powder, washing powder Pamma, ਦੂਧ ਸੀ ਸਫੇਦੀ ਪੰਮਾ ਲੈ ਆਏ।
ਵਾਹ।
ਇੱਕ ਸੀਟੀ ਵਾਲਾ ਵੀ ਕਰ ਦੋ।
ਬਾਈ
ਕਹਿੰਦਾ ਇਹਦਾ ਨਾਂ ਸੀਟੀ ਆ, ਇਹ ਕਈ ਤਰ੍ਹਾਂ ਦੀਆਂ ਸੀਟੀਆਂ ਵਜਾ ਲੈਂਦਾ। ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਬਈ ਇੱਕ ਆਖਰੀ ਸਵਾਲ, ਤੁਸੀਂ ਡਾਇਰੈਕਟਰ ਐਕਟਰ ਹੋ ਜਾਂ ਇੰਪਰੋਵਾਈਜ਼ ਕਰਨਾ ਪਸੰਦ ਕਰਦੇ ਹੋ?
ਨਹੀਂ ਨਹੀਂ ਨਹੀਂ, ਮੈਂ ਡਾਇਰੈਕਟਰ ਐਕਟਰ, ਮੈਂ ਕੋਰਾ ਕਰਾਰਾ ਪੰਨਾ, ਉਹ ਜਿਹੜਾ ਬੰਦਾ ਜੋ ਲਿਖ ਲੈਂਦਾ ਉਹ ਹੋ ਜਾਂਦਾ।
ਹੂੰ
ਬਈ ਜਦੋਂ ਫਿਲਮਾਂ ਇਹ ਜਿਹੀਆਂ ਕਰਦੇ ਫਿਰ ਗਾਲ ਗੂਲ ਤਾਂ ਆਮ ਨਿਕਲ ਜਾਂਦੀ, ਫਿਰ ਐਡਿਟ ਕਰਦੇ ਵਿੱਚ।
ਨਹੀਂ, ਗਾਲ ਨਹੀਂ, ਆਪਾਂ ਘਰੇ ਜਿੰਨੀਆਂ ਕੁ ਜੋ ਚੱਲਦਾ ਉਹਨਾਂ ਕੁ ਉਵੇਂ ਆ।
ਹੂੰ
ਗਾਲਾਂ ਗੁਲਾਂ ਤਾਂ ਨਹੀਂ, ਆਪਣੇ ਪੰਜਾਬੀ ਫਿਲਮਾਂ 'ਚ ਐਂ ਗਾਲਾਂ ਤਾਂ ਚੱਲ ਹੀ ਨਹੀਂ ਸਕਦੀਆਂ ਜਿਵੇਂ ਹਿੰਦੀ 'ਚ ਚੱਲਦੀਆਂ
ਹੂੰ ਹੂੰ ਹੂੰ
ਬਿਲਕੁਲ।
ਜਾਂ ਉਵੇਂ। ਆਪਣੇ ਵੀ ਸਾਰਿਆਂ ਨੇ ਦੇਖਣਾ ਹੁੰਦਾ, ਆਪਾਂ ਪਰਿਵਾਰਾਂ ਵਾਲੇ ਆ, ਭੈਣਾਂ ਭਰਾਵਾਂ ਵਾਲੇ ਸਾਰੇ, ਅਤੇ ਉਹ ਜਿੰਨੀ ਕਾਇਮ ਵੀ ਚੱਲਦੀ ਆ ਛੋਟੀ ਮੋਟੀ ਉਵੇਂ ਹੁੰਦੀ ਆ।
ਹੂੰ ਹੂੰ।
ਹੁਣ ਆਹ ਦੇਖੋਗੇ, ਮੈਨੂੰ ਲੱਗਦਾ ਇਹਦੇ 'ਚ ਤੁਹਾਨੂੰ ਉਹ ਵੀ ਨਹੀਂ ਮਿਲਣੀ ਜਿਹੜੀ ਪਿਛਲੀ warning ਸੀ, ਉਹ 'ਚ ਹਜੇ ਥੋੜ੍ਹਾ ਜਿਹਾ ਸੀ ਉਵੇਂ ਮਾਹੌਲ, ਪਰ ਵੀ ਇਹਦੇ 'ਚ ਤਾਂ ਉਹ ਵੀ ਨਹੀਂ, ਕਿਉਂਕਿ ਜਿਹੜਾ ਫੈਮਲੀਆਂ ਹੋਰ ਸਾਰੇ ਹੈ ਨਾ, ਵੀ ਪਿਛਲੀ ਵਾਰੀ ਕੁਛ ਕੁ ਸਾਡੀ ਆਡੀਅੰਸ ਸੀ ਜਿਹੜੀ ਉਹਨਾਂ ਨੂੰ ਲੱਗਿਆ
ਵੀ
ਹੂੰ
ਕੁਛ ਕੁ, ਅਤੇ ਬਾਕੀ ਜਨਤਾ ਮੰਡੀਰ ਤਾਂ ਉਹ ਭਾਲਦੀ ਹੁੰਦੀ, ਪਰ ਫਿਲਮ ਉਹੀ ਹੈ, ਪੰਮਾ
ਹੂੰ
ਸਰ, ਦੁਬਾਰਾ
ਉਹੀ ਹੈ।
ਮਾਹੌਲ ਉਹੀ
ਰੀਬਰਥ ਹੋਇਆ ਸਰ, ਫਿਲਮ ਹੀ ਰੀਬਰਥ ਹੋਇਆ, ਕੀ ਕਹਿਣਾ ਸਰ?
ਬਸ ਆਪਾਂ ਕਰਮਾਂ ਵਾਲੇ ਆ ਜਿਹੜੇ ਦੁਬਾਰਾ ਜੰਮ ਗਏ।
ਦੁਬਾਰਾ ਜੰਮੇ।
ਬੰਦਾ ਮਰ ਕੇ ਜਿਉਂਦਾ ਹੋ ਜਾਏ, ਇਦੋਂ ਵੱਡੀ ਕੀ ਗੱਲ ਹੈ।
ਉਹ ਗਿੱਪੀ ਬਾਈ ਕਹਿੰਦੇ ਮੈਂ ਜਿਉਂਦਾ ਕੀਤਾ, ਇਹਨੇ ਅੱਗੇ ਜਾ ਕੇ ਬਹੁਤ ਮਾਰੇ।
ਹਾਂ
ਨਹੀਂ, ਗਿੱਪੀ ਬਾਈ ਕਹਿੰਦੇ, ਉਹ ਕਹਿੰਦੇ ਵੀ ਤਾਇਆ, ਮੈਂ ਕਿਹਾ ਤਾਇਆ ਨਹੀਂ ਚਾਚਾ ਕਹੋ ਨਾ, ਵਧੀਆ ਹੋ ਜਾਏਗਾ।
ਹਾਂ, ਸਾਡੇ ਨਾ ਘਰਾਂ ਦੇ ਪਿਛਲੇ ਪਾਸੇ ਮਾਤਾ ਆਉਂਦੀ ਹੁੰਦੀ ਸੀ, ਉਹ ਰੱਖੜੀ ਬੰਨ੍ਹਣ ਆਉਂਦੀ ਸੀ। ਉਹਨੇ ਮੇਰੇ ਦਾਦੇ ਪੜਦਾਦੇ ਦੇ ਵੀ ਬੰਨੀ, ਦਾਦੇ ਦੇ ਵੀ ਬੰਨੀ, ਮੇਰੇ ਡੈਡੀ ਦੇ ਵੀ ਬੰਨੀ, ਸਾਡੇ ਵੀ ਬੰਨੀ।
ਜੀ।
ਉਹ ਮਾਤਾ ਕਹਿੰਦੇ ਆ ਵੀ 5-4 ਘੰਟੇ ਪਿੱਛੇ ਜੋ ਪੂਰੀ ਹੋਈ, ਮਰ ਕੇ ਫਿਰ ਦੁਬਾਰਾ ਵਾਪਸ ਆਈ ਸੀ। ਸੁਣਿਆ ਮੈਂ, ਅਸੀਂ ਉਹਨੂੰ ਪੁੱਛ ਦਿੰਦੇ, ਬੇਬੇ ਕਿਹੋ ਜਿਹਾ ਮਾਹੌਲ ਸੀਗਾ, ਫੁੱਲ ਫਲ ਹੈਗੇ, ਪਾਰਕਾਂ ਪੂਰਕਾਂ ਹੈਗੀਆਂ ਜਦੋਂ ਨਿੱਕੇ ਹੁੰਦੇ ਸੀ, ਵੀ ਉਹੀ ਆ।
ਹੂੰ ਹੂੰ
ਉਹ ਬੜੀ ਖੁਸ਼ ਹੁੰਦੀ ਸੀਗੀ ਤੇ ਉਵੇਂ ਹੀ ਫਿਰ ਆਪਾਂ ਖੁਸ਼ ਹੁੰਦੇ ਆ ਵੀ
ਜਵਾਬ ਕੀ ਦਿੰਦੇ ਜੀ?
ਵਰਦਾਨ ਮਿਲ ਗਿਆ ਗੁਆਂਢੀਆਂ ਦਾ।
ਦੁਬਾਰਾ। ਬਸ ਬਸ ਬਸ।
ਬਾਈ, ਜਦੋਂ ਹਥਿਆਰ ਫੜਦੇ ਨੇ ਹੱਥ 'ਚ, ਫੀਲਿੰਗ ਬਹੁਤ ਆਉਂਦੀ ਹੈ। ਤੁਸੀਂ ਫਿਲਮ 'ਚ ਬਹੁਤ ਚਲਾਈ ਹੈ ਵੀ।
ਤੂੰ ਗਲਤ ਡਾਇਲਾਗ ਬੋਲਿਆ, ਆਪ ਹੀ ਗਲਤ ਬੋਲਤਾ ਤੂੰ, ਤੇ ਮੁੜ ਕੇ ਮੇਰਾ ਨਾਂ ਤੁਸੀਂ ਲਾ ਦੇਣਾ ਵੀ ਇਹ ਐਂ ਬੋਲਦਾ।
ਵੀ ਵੀ ਹਾਂ,
ਬਈ ਗਿੱਪੀ ਹੁਣਾਂ ਦੀ, ਜਿਵੇਂ ਉਹਨਾਂ ਨੇ ਕਿਹਾ ਕਿ ਬੇਟੇ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਆ, ਫੈਮਿਲੀ ਨਾਲ ਇੰਟਰੈਕਸ਼ਨ ਕਿਹੋ ਜਿਹੀ ਆ ਜਦੋਂ ਵਿਚਰਦੇ ਹੋ?
ਹਾਂਜੀ, ਨਹੀਂ ਵਾਹਿਗੁਰੂ ਦੇਖੋ, ਬਾਈ ਜੀ ਆ, ਭਾਬੀ ਜੀ। ਅੱਛਾ, ਮੈਂ ਜਦੋਂ ਬਾਈ ਜੀ ਨਾਲ ਪਹਿਲੀ ਵਾਰੀ ਘਰੇ ਗਿਆ ਸੀ ਨਾ, ਮੈਂ ਐਕਸਾਈਟਮੈਂਟ 'ਚ ਆਪਾਂ ਅੰਦਰ ਵੜ ਗਏ, ਜਦੋਂ ਦੇਖਿਆ ਦੂਜੇ ਉਹ ਸਾਰੇ ਹੁਣ ਪੁਰਾਣੇ ਜਾਣਦੇ ਸੀ, ਉਹ ਤਾਂ ਗਾਂਹ ਨਿਕਲ ਗਏ, ਮੈਨੂੰ ਰਾਹ ਨਾ ਲੱਭੇ ਵੀ ਗਾਂਹ ਰਿਸ਼ਤੇਦਾਰ ਤੇ ਬੈਠੇ।
ਹੂੰ। ਜੀ।
ਮੈਂ ਦਵਾ ਨਾ ਪਰਲੇ ਪਾਸੇ ਜਾ ਵੜਿਆ ਦੂਜੇ ਆਫਿਸ ਵਾਲੇ ਪਾਸੇ।
ਹੂੰ।
ਬਾਈ ਮੈਨੂੰ ਕਹੋ, ਪ੍ਰਿੰਸ ਕਿੱਥੇ ਆ, ਇੱਧਰ ਆ, ਇੱਧਰ ਆ। ਗਾਂਹ ਲੈ ਗਏ, ਸਾਰਿਆਂ ਨੂੰ ਮਿਲਾਇਆ, ਭਾਬੀ ਨੂੰ ਕਹਿੰਦੇ ਵੀ ਇਹਨੇ ਡਾਇਲੋਗ ਲਿਖੇ ਫਰਾਰ ਦੇ ਇੱਦਾਂ ਦਾ ਕਰਕੇ, ਬਾਈ ਦੇ ਬ੍ਰਦਰ ਸੀ ਹੋਰ। ਉਹ ਫਿਰ ਮੈਨੂੰ ਉੱਦਾਂ ਲੱਗਾ ਵੀ ਯਾਰ ਜਿਹੜਾ ਬੰਦਾ ਆਪਦੇ ਪਰਿਵਾਰ ਨਾਲ ਹੋਰ ਸਾਰਿਆਂ ਨਾਲ ਜਿਹੜਾ ਐਂ ਲੈ ਕੇ ਜਾਂਦਾ ਘਰੇ, ਅਤੇ ਵੀ ਇਹ ਤੋਂ ਬਾਅਦ ਫਿਰ ਕੁਛ ਨਹੀਂ ਹੈ।
ਹੂੰ। ਜੀ ਜੀ।
ਅਤੇ ਉਦੋਂ ਬਾਅਦ ਮੇਰਾ ਹੋਰ ਵਧਿਆ ਪਿਆਰ। ਹੁਣ ਮੈਂ ਜਾ ਕੇ ਲਾ ਕੇ ਆਇਆ 15 ਕੁ ਦਿਨ, ਅਸੀਂ 10 ਕੁ ਦਿਨ ਮੈਕਸੀਕੋ ਵੀ ਲਾਏ ਆ।
ਹਾਂਜੀ।
ਬਸ ਸ਼ਿੰਦਾ ਅਤੇ ਮੈਂ ਅਤੇ ਏਕਮ ਜੋ ਅਸੀਂ ਉੱਥੇ ਨਜ਼ਾਰੇ ਲੁੱਟੇ। ਉਹਨਾਂ ਨੇ ਬਹੁਤ ਗੇਮਾਂ ਗੂਮਾਂ ਖਿਡਾਈਆਂ ਮੈਨੂੰ ਵੀ ਆ ਜਾ ਪੰਮੇ ਚਾਚੇ ਇੱਧਰ।
ਹਾਂ, ਪੂਰੇ ਚੱਕਰ।